ਕੋਈ ਦਵਾਈ ਚੱਲਦੀ ਹੈ ਬਾਬੂ ਬੀਬੀ ਜੀ? ਹਾਂ, ਨਹੀਂ। ਸ਼ੂਗਰ ਚੈੱਕ
ਹਾਂਜੀ, ਇੱਕ ਗੋਲੀ ਕਿੰਨੀ ਹੈ ਫਿਰ?
ਆ ਤੁਸੀਂ ਨਾ ਮੈਨੂੰ ਫੋਨ ਕਰਕੇ ਚੱਲ ਜਿਓ, ਨਿਊ ਲਾਈਫ ਤੇ ਜਾਣਾ, ਮੈਨੂੰ ਫੋਨ ਕਰ ਲਿਓ। ਹਾਂਜੀ, ਮੈਂ ਇਹਨਾਂ ਨੂੰ ਕਹਿਣਾ ਕਿ ਉਹਨਾਂ ਦੇ ਹਾਰਟ ਦੇ ਡਾਕਟਰ ਸਾਹਿਬ। ਹਾਂ, ਹਜੇ ਫਿਲਹਾਲ ਤੁਹਾਨੂੰ ਕੋਈ ਦਵਾਈ ਨਹੀਂ ਦੇਣੀ, ਕਿਉਂਕਿ ਤੁਹਾਡੀ ਆਲਰੇਡੀ ਚੱਲਦੀ ਪਈ ਹੈ। ਈ ਸੀ ਜੀ ਕਰਾ।
ਜੀ ਬਾਬਾ ਜੀ, ਅੱਜ ਜਿਹੜਾ ਕੈਂਪ ਲੱਗਾ ਜੀ, ਉਸ ਬਾਰੇ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮੁਬਾਰਕ ਦਿਨ ਹੈ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਦੋ ਹਸਪੀਟਲਾਂ ਵੱਲੋਂ ਅੱਜ ਇੱਥੇ ਮੈਡੀਕਲ ਕੈਂਪ ਦਾਸ ਬਾਬਾ ਸੁਖਦੇਵ ਸਿੰਘ ਬੇਦੀ, ਸੋਲ੍ਹਵੀਂ ਸੰਤਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਬਾਰ ਸ੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ, ਗੁਰੂ ਨਾਨਕ ਇੰਟਰਨੈਸ਼ਨਲ ਸੇਵਾ ਮਿਸ਼ਨ ਦੇ ਬੈਨਰ ਥੱਲੇ ਅੱਜ ਇਹ ਫ੍ਰੀ ਮੈਡੀਕਲ ਕੈਂਪ ਦੀ ਸ਼ੁਰੂਆਤ ਹੋਈ ਹੈ। ਸਵੇਰ ਤੋਂ ਹੁਣ ਤੱਕ ਕਾਫੀ ਲੋੜਵੰਦ ਪਰਿਵਾਰਾਂ ਨੇ ਇਸ ਕੈਂਪ ਦਾ ਲਾਹਾ ਲਿਆ ਔਰ ਇਹ ਮਨੁੱਖਤਾ ਦੀ ਸੇਵਾ ਲਈ ਇੱਕ ਬਹੁਤ ਮਹੱਤਵਪੂਰਨ ਉਪਰਾਲਾ ਹੈ। ਅਸੀਂ ਹਮੇਸ਼ਾ ਇਹ ਕਾਰਜ ਕਿਤੇ ਨਾ ਕਿਤੇ ਕਰਦੇ ਹੀ ਰਹਿੰਦੇ ਹਾਂ। ਘੁਮਾਣ ਵਿਖੇ ਹਸਪੀਟਲ 'ਚ ਵੀ ਕੈਂਪ ਲਾਏ ਜਾਂਦੇ ਨੇ। ਗੁਰਦੁਆਰਾ ਗੁਰੂ ਨਾਨਕ ਦਰਬਾਰ ਅਸਥਾਨ ਬਾਬਾ ਸ਼੍ਰੀ ਚੰਦ ਜੀ ਟਾਂਡਾ ਉੜਮੁੜ ਵਿਖੇ ਵੀ ਮੈਡੀਕਲ ਕੈਂਪ ਹਰ ਮਹੀਨੇ ਲਾਏ ਜਾਂਦੇ ਨੇ। ਸੋ ਇਹ ਸਾਰੀਆਂ ਸੇਵਾਵਾਂ ਗੁਰੂ ਨਾਨਕ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਕਰਦੇ ਰਹੀਦਾ।
ਅੱਜ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਨਗਰੀ ਡੇਰਾ ਬਾਬਾ ਨਾਨਕ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਸਤਾਰਾਂ ਸਾਲ ਸੱਤ ਮਹੀਨੇ ਨੌਂ ਦਿਨ ਬਿਤਾਏ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੱਤਾ, ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦਿੱਤੀ ਔਰ ਸਾਰਾ ਪਰਿਵਾਰ ਇੱਥੇ ਸੀ। ਅੱਜ ਉਸ ਪਵਿੱਤਰ ਨਗਰੀ ਤੇ ਵੀ ਸਵੇਰ ਤੋਂ ਮੈਡੀਕਲ ਕੈਂਪ ਸ਼ੁਰੂਆਤ ਹੋਇਆ। ਤੋ ਅੱਜ ਮੈਂ ਖੁਸ਼ ਹਾਂ ਕਿ ਇਹ ਬਹੁਤ ਮਹਾਨ ਉਪਰਾਲਾ ਇਸ ਬਾਰਡਰ ਏਰੀਏ ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ। ਇਸ
ਹੁਣ ਤੱਕ ਕਿੰਨੇ ਕੈਂਪ ਲਾ ਚੁੱਕੇ ਹੋ?
ਮੈਂ ਲਗਭਗ ਹਰ ਮਹੀਨੇ ਕੈਂਪ ਲੱਗਦਾ ਹੈ ਔਰ ਚੌਵੀ ਪੱਚੀ ਕੈਂਪ ਲਾ ਚੁੱਕੇ ਹਾਂ। ਅੱਜ ਲੋੜ ਹੈ ਗੁਰੂ ਨਾਨਕ ਸਾਹਿਬ ਦੇ ਦਿੱਤੇ ਹੋਏ ਉਪਦੇਸ਼, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਕਿਰਤ ਕਰਾਂਗੇ, ਸਿਹਤ ਦੀ ਤੰਦਰੁਸਤੀ ਵੀ ਹੈ ਤੇ ਮਾਲੀ ਹਾਲਤ ਨੂੰ ਠੀਕ ਕਰਨ ਵਾਸਤੇ ਵੀ ਹੈ। ਨਾਮ ਜਪਣਾ ਹੈ ਪਰ ਉਸ ਤੋਂ ਬਾਅਦ ਵੰਡ ਕੇ ਛਕਣਾ। ਗੁਰੂ ਨਾਨਕ ਸਾਹਿਬ ਨੇ ਸੰਦੇਸ਼ ਦਿੱਤਾ ਕਿ ਦਸਵੰਧ ਦੀ ਭੇਟਾ। ਸੋ ਇਹ ਸਾਰੇ ਕਾਰਜ ਰਾਸ ਅਸੀਂ ਕਰਦੇ ਰਹਿੰਦੇ ਹਾਂ ਤੇ ਅੱਜ ਮੈਨੂੰ ਖੁਸ਼ੀ ਹੈ। ਇਸੇ ਤਰ੍ਹਾਂ ਵਾਤਾਵਰਨ ਦੀ ਸ਼ੁੱਧਤਾ ਲਈ ਵੀ ਉਪਰਾਲੇ ਕਰਦੇ ਰਹੀਦਾ। ਜਿਵੇਂ ਕਿ ਹੁਣ ਸਾਵਣ ਦੇ ਮਹੀਨੇ 'ਚ ਅਸੀਂ ਦਰਖਤਾਂ ਦੀ ਵੰਡ ਕਰਦੇ ਹਾਂ, ਪੌਦਿਆਂ ਦੀ ਵੰਡ ਕਰਦੇ ਹਾਂ, ਫਲਦਾਰ ਔਰ ਫੁੱਲਦਾਰ ਦਰਖਤ ਵੰਡਦੇ ਹਾਂ ਤਾਂ ਕਿ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਵੀ ਇਹ ਉਪਰਾਲੇ ਕੀਤੇ ਜਾਣ। ਸੋ ਅੱਜ ਲੋੜ ਹੈ ਕਿਉਂਕਿ ਗਲੋਬਲ ਸਥਿਤੀ ਗਰਮੀ ਦਾ ਬਹੁਤ ਜ਼ਿਆਦਾ ਵਾਧਾ ਹੋਇਆ ਔਰ ਇਹ ਵੀ ਉਪਰਾਲੇ ਸਾਨੂੰ ਕਰਨੇ ਚਾਹੀਦੇ ਨੇ। ਪਲਾਸਟਿਕ ਦੀ ਵਰਤੋਂ ਸਾਨੂੰ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ, ਪਾਣੀ ਨੂੰ ਵੀ ਬਚਾਉਣਾ ਚਾਹੀਦਾ। ਇਹ ਮਹਾਨ ਉਪਰਾਲੇ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਹੀ ਉਹਨਾਂ ਨੂੰ ਉਪਦੇਸ਼ ਹੈ ਕਿ ਕਰਨੇ ਚਾਹੀਦੇ ਨੇ।
ਨੌਜਵਾਨ ਨੂੰ ਨਸ਼ਿਆਂ ਦੇ ਦਰਿਆ 'ਚ ਜਿਹੜੇ ਵਹਿ ਰਹੇ ਨੇ, ਉਹਨਾਂ ਨਸ਼ਿਆਂ ਬਾਰੇ ਕੀ ਕਹਿਣਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ?
ਨਸ਼ੇ ਕੋਈ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ, ਪਰ ਇਹ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਪੰਜਾਬ ਨਸ਼ਿਆਂ ਦੀ ਦਲਦਲ 'ਚ ਬੱਚੇ ਫਸ ਗਏ ਨੇ। ਸਰਕਾਰਾਂ ਉਪਰਾਲੇ ਕਰਦੀਆਂ ਨੇ, ਪਰ ਕੀ ਵਜ੍ਹਾ ਹੈ ਕਿ ਅਸੀਂ ਕਾਮਯਾਬ ਨਹੀਂ ਹੋ ਰਹੇ? ਮੇਰਾ ਤਾਂ ਇਹੋ ਹੀ ਕਹਿਣਾ ਹੈ ਕਿ ਸਾਨੂੰ ਨਸ਼ਿਆਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ। ਬੱਚਿਆਂ ਨੂੰ ਵਿੱਦਿਆ ਨਾਲ ਜੋੜੋ, ਐਸੀ ਕਿਰਪਾ ਹੋ ਜਾਏ ਕਿ ਇਹ ਪੜ੍ਹਾਈ ਕਰਨ ਔਰ ਉਸ ਤੋਂ ਬਾਅਦ ਆਪਣੇ ਜੀਵਨ ਦੇ ਉਪਰਾਲੇ ਕਰਨ ਜਿਨ੍ਹਾਂ ਨਾਲ ਆਪਣੀ ਜ਼ਿੰਦਗੀ ਸਵਾਰ ਸਕਣ। ਇਹ ਕੋਈ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ।
ਕੀ ਅੱਜ ਜਿਹੜਾ ਡੇਰਾ ਬਾਬਾ ਨਾਨਕ ਕੈਂਪ ਲੱਗਾ ਸੀ, ਉਸ ਬਾਰੇ ਜਾਣਕਾਰੀ।
ਇਹ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਅ, ਸੁਭਾਗ ਹੈ ਕਿ ਸ ਪਿ- ਪਿੰਡ ਡੇਰਾ ਡੇਰਾ ਬਾਬਾ ਨਾਨਕ ਕਸਬਾ ਵਿਖੇ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ ਇੱਕ free check checkup medical camp ਲਗਾਇਆ ਗਿਆ ਹੈ, ਉਹ ਜਿਸ ਵਿੱਚ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਤੇ ਸੁਪਰ ਸਪੈਸ਼ਲਟੀ ਹਸ- ਹਸਪੀਟਲ ਸਰਬਸੁੱਖ ਹਸਪਤਾਲ ਬਟਾਲੇ ਵੱਲੋਂ ਮਿਲ ਕੇ ਅ, ਇੱਥੇ ਡੇਰਾ ਬਾਬਾ ਨਾਨਕ ਵਿਖੇ ਕੈਂਪ ਲਗਾਇਆ ਗਿਆ, ਜਿਸ ਵਿੱਚ ਹਾਰਟ ਦੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਗਿਆ, ਜਿਹਦੇ ਵਿੱਚ ਲੇਡੀਜ਼ ਦੀ ਜੋ ਵੀ ਪ੍ਰੋਬਲਮ ਹੈ ਉਹਨਾਂ ਦਾ ਚੈੱਕਅਪ ਕੀਤਾ ਗਿਆ, ਸ਼ੂਗਰ ਦੇ ਮਰੀਜ਼ਾਂ ਦੀ ਸ਼ੂਗਰ ਟੈਸਟ ਕੀਤੀ ਗਈ। ਸੋ ਸਾਰੇ ਕਮ ਸੇ ਕਮ ਅਸੀਂ ਡੇਢ ਸੌ ਤੋਂ ਦੋ ਸੌ ਮਰੀਜ਼ ਦਾ ਚੈੱਕਅਪ ਕੀਤਾ ਤੇ ਜਿੰਨੇ ਵੀ ਇੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਨਿਵਾਸੀ ਹੈ, ਉਹਨਾਂ ਨੇ ਇਹ ਕੈਂਪ ਦਾ ਜਿਹੜਾ ਵਾ ਲਾਭ ਉਠਾਇਆ, ਜਿਸ ਵਿੱਚ ਸਾਡੇ ਬਹੁਤ ਹੀ ਸਪੈਸ਼ਲਿਸਟ ਡਾਕਟਰ ਡਾਕਟਰ ਸਾਗਰ ਜੀ, ਨਾਲ ਨਾਲ ਅੰਮ੍ਰਿਤਸਰ ਤੋਂ ਸਾਡੇ ਵਿਨੇ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਅ, ਅੱਜ ਸਾਰਿਆਂ ਹੀ ਅ, ਮਤਲਬ ਮਰੀਜ਼ਾਂ ਦਾ ਜਿਹੜਾ ਉਹ ਚੈੱਕਅਪ ਕੀਤਾ ਗਿਆ।